ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇਹ ਹੈ ਸਵੇਰਾ ਗੈਜਟ, ਤੇ ਅੱਜ ਬਹੁਤ ਕਮਾਲ ਦਾ ਗੈਜਟ ਤੁਹਾਡੇ ਵਾਸਤੇ ਲੈ ਕੇ ਆਏ ਆ, Airpod Boat ਦੇ ਇਮੋਰਟਲ ਇੱਕ ਸੌ ਇਕਤਾਲੀ। ਬਹੁਤ ਕਮਾਲ ਦੇ Airpod ਨੇ। ਮੈਂ ਇੱਕ ਵਾਰੀ ਕਹਿਣਾ ਚਾਹੂੰਗਾ ਵੀ ਕੈਮਰਾਮੈਨ ਨੂੰ ਕਿ ਕੈਮਰਾ ਥੋੜਾ ਲਾਗਿਓ ਮਾਰਿਆ ਜਾਵੇ। ਬਹੁਤ ਕਮਾਲ ਦੇ Airpod ਨੇ ਔਰ ਬਹੁਤ ਕਮਾਲ ਦੇ ਇਸ Airpod ਦੇ ਵਿੱਚ ਫੀਚਰਸ ਨੇ। ਸੋ ਲਾਈਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਲਾਈਟਿੰਗ ਬਹੁਤ ਕਮਾਲ ਦੀ ਹੈ। ਸੋ ਜ਼ਿਆਦਾ ਫੀਚਰਸ ਇਹਦੇ ਵਿੱਚ ਕਿਹੜੇ ਨੇ, ਇਹ ਜਾਣਦੇ ਅਸੀਂ ਵਿਸ਼ਾਲ ਜੀ ਤੋਂ। ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਜੀ ਵਿਸ਼ਾਲ ਜੀ, ਬਹੁਤ ਕਮਾਲ ਦੇ, ਪਹਿਲੀ ਗੱਲ ਤਾਂ ਇਹ Airpod ਨੇ ਇਮੋਰਟਲ ਇੱਕ ਸੌ ਇਕਤਾਲੀ Boat ਦੇ।
ਹਾਂਜੀ
Boat ਦੇ ਅੱਜਕੱਲ ਜੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਿਕਰੀ ਹੋ ਰਹੀ ਹੈ ਨਾ Boat ਦੀ, Airpod ਨੂੰ ਲੈ ਕੇ ਜਾਂ ਹੈੱਡਫੋਨਸ ਨੂੰ ਲੈ ਕੇ।
ਹਾਂਜੀ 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 ਸਰ ਦੇਖੋ, ਅੱਜ ਕੱਲ੍ਹ ਜਨਰੇਸ਼ਨ ਦਾ ਹਰ ਕਿਸੇ ਦਾ ਟਰੈਂਡ ਹੈਗਾ ਵੀ ਫੋਨ 'ਤੇ ਅੱਜ ਕੱਲ੍ਹ ਹਰ ਕੋਈ ਪਰਸਨ ਬਿਜ਼ੀ ਹੈਗਾ, ਬਟ ਆਪਣਾ ਡੇਲੀ ਰੂਟੀਨ ਦੇ ਵਿੱਚ ਯੂਜ਼ ਹੋਣ ਦੇ ਲਈ ਜਾਂ ਕੋਈ ਕੋਈ ਕਸਟਮਰ ਬਾਈਕ ਵਗੈਰਾ ਜਾਂ ਕਿਤੇ ਜਾ ਰਹੇ ਜਾਂ ਟਰੈਵਲ ਕਰ ਰਹੇ ਆ, ਆਪਣਾ ਟਾਈਮ ਟਾਈਮ ਨੂੰ ਪਾਸ ਕਰਨ ਦੇ ਲਈ ਆਪਾਂ Airpod ਵਗੈਰਾ ਜਾਂ ਬਲੂਟੂਥ ਕਨੈਕਟੀਵਿਟੀ ਹਰ ਕੋਈ ਬੰਦਾ ਯੂਜ਼ ਕਰਦਾ ਹੀ ਹੈ।
ਸੋ ਕੀ ਖਾਸ ਫੀਚਰਸ ਨੇ ਇਹਦੇ ਵਿੱਚ? ਜੀ ਜੀ।
Boat company ਨੇ ਇੱਕ ਸੌ ਇਕਤਾਲੀ ਇਮੋਰਟਲ ਨਵਾਂ ਮਾਡਲ ਲਾਂਚ ਕੀਤਾ, ਜਿਹਦਾ ਕਿ ਵੀਡੀਓ ਸਰ ਨੇ ਪਹਿਲਾਂ ਵੀ ਦਿਖਾਇਆ। ਠੀਕ ਹੈ ਜੀ। ਇਹ ਦੇਖੋ, ਇਹਦੇ ਵਿੱਚ ਸਭ ਨਾਲੋਂ ਪਹਿਲੇ ਖਾਸੀਅਤ ਕੀ ਹੈ, ਇਹਦੀ ਖਾਸੀਅਤ ਦੀ ਅਸੀਂ ਗੱਲ ਕਰਦੇ ਹਾਂ, ਕਿਉਂ ਕਸਟਮਰ ਨੂੰ ਲੈਣਾ ਚਾਹੀਦਾ। ਸਭ ਨਾਲੋਂ ਪਹਿਲਾਂ ਖਾਸੀਅਤ ਹੈਗੀ ਆਰ ਜੀ ਬੀ, ਤਿੰਨ ਤਰ੍ਹਾਂ ਦੀ ਲਾਈਟਿੰਗ ਯੂਜ਼ ਹੁੰਦੀ ਹੈ, ਰੈੱਡ, ਗ੍ਰੀਨ, ਬਲੂ।
ਹੂੰ
ਇਹਨੂੰ ਮੈਂ ਓਪਨ ਕਰਦਾ, ਓਪਨ ਕਰਦੇ ਸਾਰੀ ਦੇਖੋ ਲਾਈਟਿੰਗ ਹੈ ਜੀ।
ਦੇਖੋ ਕਿੰਨੀ ਪਿਆਰੀ ਸਰ ਲਾਈਟਿੰਗ ਇਹ 'ਚ ਚੱਲ ਰਹੀ ਹੈ। ਇਹ ਜਿਹੜੇ ਏਅਰਪੋਡਸ ਹੈਗੇ ਨੇ, ਇਹ ਜਿਹੜੇ ਅੱਜ ਕੱਲ੍ਹ ਬੱਚੇ ਗੇਮਿੰਗ ਵਗੈਰਾ ਦਾ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਇਹਨਾਂ ਨਾਲ ਗੇਮਿੰਗ ਵਗੈਰਾ ਬਹੁਤ ਵਧੀਆ ਯੂਜ਼ ਕਰ ਸਕਦੇ ਨੇ।
ਹੂੰ
ਗੇਮਿੰਗ ਲਈ ਇੱਕ ਮੋਡ ਹੁੰਦਾ ਜਿਹਨੂੰ ਕਹਿੰਦੇ ਨੇ ਬੀਸਟ ਮੋਡ, ਇਹਨਾਂ ਵਿੱਚ ਬੀਸਟ ਮੋਡ ਦਿੱਤਾ ਗਿਆ ਜੀ, ਠੀਕ ਹੈ ਜੀ।
ਹੂੰ ਬੀਸਟ ਮੋਡ ਮਤਲਬ ਕੀ ਹੁੰਦਾ?
ਹਾਂ, ਬੀਸਟ ਮੋਡ ਹੁੰਦਾ, ਤੁਸੀਂ ਮੰਨ ਲਓ ਗੇਮਿੰਗ ਵਗੈਰਾ ਜਦੋਂ ਪਲੇ ਕਰਦੇ ਨੇ ਨਾ, ਸਾਊਂਡ ਦੀ ਜਿਹੜੀ ਇਹ ਜਿਹੜੀ ਹੁੰਦੀ ਨਾ ਸਾਊਂਡ ਬਹੁਤ ਕਲੀਅਰ ਤੇ ਅਟਰੈਕਟਿਵ ਆਉਂਦੀ ਹੈ ਸਾਨੂੰ, ਜਿਹਦੇ ਨਾਲ ਬੰਦੇ ਨੂੰ ਗੇਮਿੰਗ ਖੇਡਣ ਦਾ ਜਾਂ ਪਲੇ ਕਰਨ ਦਾ ਮਜ਼ਾ ਇੱਕ ਅਲੱਗ ਹੀ ਨਜ਼ਾਰਾ ਆਉਂਦਾ ਸਰ ਉਹਦੇ ਨਾਲ।
ਹੂੰ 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 ਹੂੰ
ਇਹ ਉਸ ਕਰਕੇ ਕੰਪਨੀ ਨੇ ਬੋਟ ਇਮੋਰਟਲ ਇੱਕ ਸੌ ਇਕਤਾਲੀ ਬਣਾਇਆ।
ਹੂੰ
ਜੇ ਹੁਣ ਸਰ ਮੈਂ ਸਪੈਸੀਫਿਕੇਸ਼ਨ ਦੀ ਗੱਲ ਕਰਦਾ ਹਾਂ, ਜਿਸ ਤਰ੍ਹਾਂ ਬਾਕਸ 'ਤੇ ਵੀ ਮੈਂਸ਼ਨ ਹੈ, ਇਹਦੇ ਵਿੱਚ ਈ ਐਨ ਐਕਸ ਟੈਕਨੋਲੋਜੀ ਹੁੰਦੀ ਆ। ਈ ਐਨ ਐਕਸ ਟੈਕਨੋਲੋਜੀ ਦਾ ਮਤਲਬ ਹੁੰਦਾ ਇਨਵਾਇਰਮੈਂਟ ਨੋਇਸ ਕੈਂਸਲੇਸ਼ਨ, ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਮੰਨ ਲਓ ਸਾਡੇ ਕੋਲੋਂ ਕੋਈ ਜਿੰਨੀ ਮਰਜ਼ੀ ਤੇਜ਼ ਕੋਈ ਚੀਜ਼ ਜਾ ਰਹੀ ਹੈ ਜਾਂ ਕੋਈ ਆ ਰਹੀ ਹੈ, ਆਪਾਂ ਟ੍ਰੈਫਿਕ 'ਚ ਵੀ ਯੂਜ਼ ਕਰਦੇ ਹਾਂ, ਹੋਰਨਸ ਵਗੈਰਾ ਅੱਜ ਕੱਲ੍ਹ ਕਾਫੀ ਉੱਚੇ ਉੱਚੇ ਲੋਕ ਯੂਜ਼ ਕਰਦੇ ਨੇ।
ਜੀ ਜੀ
ਸਾਨੂੰ ਕੋਈ ਪਰਸਨ, ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ ਜਾਂ ਮਿਊਜ਼ਿਕ ਦਾ ਆਨੰਦ ਲੈ ਰਹੇ ਹਾਂ, ਉਹਦੇ ਨਾਲ ਸਾਨੂੰ ਸਾਡੀ ਆਵਾਜ਼ ਡਿਸਟਰਬੈਂਸ ਕ੍ਰੀਏਟ ਨਹੀਂ ਹੋਏਗੀ, ਬਾਹਰਲੀ ਆਵਾਜ਼ ਸਾਨੂੰ ਸੁਣਾਈ ਨਹੀਂ ਦੇਗੀ ਉਸ ਪਰਸਨ।
ਬਾਹਰਲੀ ਆਵਾਜ਼ ਨਹੀਂ ਸੁਣੀ, ਜੇ ਕਿਸੇ ਨਾਲ ਗੱਲ ਕਰਦੇ ਤਾਂ ਵੀ ਨਹੀਂ।
ਹਾਂ, ਸਾਡੀ ਸਾਡੀ ਆਵਾਜ਼ ਸਾਨੂੰ ਸਾਡੀ ਆਵਾਜ਼ ਅਗਲੇ ਪਰਸਨ ਨੂੰ ਕਲੀਅਰ ਆਏਗੀ, ਅਗਲੇ ਪਰਸਨ ਦੀ ਆਵਾਜ਼ ਸਾਨੂੰ ਕਲੀਅਰ ਆਏਗੀ।
ਹੂੰ ਹੂੰ ਹੂੰ
ਜਿਹੜਾ ਇਹ 'ਚ ਬਲੂਟੁੱਥ ਕਨੈਕਟੀਵਿਟੀ ਦਾ ਵਰਜ਼ਨ ਦਿੱਤਾ ਗਿਆ ਕੰਪਨੀ ਨੇ ਪੰਜ ਪੁਆਇੰਟ ਤਿੰਨ ਦਿੱਤਾ ਗਿਆ ਜੀ, ਪੰਜ ਪੁਆਇੰਟ ਤਿੰਨ ਇਹਦਾ ਵਰਜ਼ਨ ਹੈਗਾ ਜੀ, ਕਨੈਕਟੀਵਿਟੀ ਦਾ ਵਰਜ਼ਨ।
ਹੂੰ ਜੀ।
ਹੁਣ ਜੇ ਇਹਨੂੰ ਅਸੀਂ ਚਾਰਜਿੰਗ ਦੀ ਗੱਲ ਕਰੀਏ, ਕਿ ਹਰ ਕੋਈ ਕਸਟਮਰ ਸੋਚਦਾ ਬਲੂਟੁੱਥ ਦੇਖਣ 'ਚ ਵੀ ਵਧੀਆ, ਲਾਈਟਿੰਗ ਵਗੈਰਾ ਵੀ ਜਿੱਦਾਂ ਬਹੁਤ ਵਧੀਆ, ਤੇ ਇਹਨੂੰ ਕਿੰਨੇ ਮਿੰਟ ਚਾਰਜ ਕਰ ਸਕਦੇ ਹਾਂ ਤੇ ਕਿੰਨੀ ਕੁ ਜ਼ਿਆਦਾ ਆਪਾਂ ਵਰਤੋਂ ਕਰ ਸਕਦੇ ਹਾਂ ਇਹਦੀ।
ਹੂੰ ਹੂੰ
ਸਿੰਪਲ ਤੁਸੀਂ ਦਸ ਮਿੰਟ ਚਾਰਜ ਕਰਨਾ, ਤੁਸੀਂ ਇਹਨੂੰ ਇੱਕ ਸੌ ਅੱਸੀ ਮਿੰਟ ਆਰਾਮ ਨਾਲ ਯੂਜ਼ ਕਰ ਸਕਦੇ ਹੋ ਸਰ।
ਹੂੰ ਇੱਕ ਸੌ ਅੱਸੀ ਮਿੰਟ।
ਹਾਂਜੀ, ਇੱਕ ਸੌ ਅੱਸੀ ਇੱਕ ਸੌ ਅੱਸੀ ਮਿੰਟ ਤੁਸੀਂ ਆਰਾਮ ਨਾਲ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਵੈਸੇ ਜੇ ਤੁਸੀਂ ਇਹਨੂੰ ਇੱਕ ਘੰਟਾ ਪ੍ਰੋਪਰਲੀ ਪੂਰਾ ਚਾਰਜ ਕਰ ਲੈਂਦੇ ਹੋ, ਸੱਤ ਦਿਨ ਦਾ ਤਾਂ ਪੂਰਾ ਬੈਟਰੀ ਬੈਕਅਪ ਹੈਗਾ ਸਰ।
ਮਤਲਬ ਜੇ ਪੂਰਾ ਇੱਕ ਦਿਨ ਚਾਰਜ ਕਰ ਲਈਏ ਤਾਂ ਸੱਤ ਦਿਨ
ਸੱਤ ਦਿਨ ਸਰ ਤੁਹਾਨੂੰ ਦੁਬਾਰਾ ਚਾਰਜ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਪਏਗੀ ਸਰ।
ਜ਼ਰੂਰਤ ਨਹੀਂ ਹੈ। ਜੀ। ਇਸ
ਹਾਂਜੀ, ਉਸ ਤੋਂ ਹਾਂਜੀ ਉਸ ਤੋਂ ਬਾਅਦ ਜੇ ਮੈਂ ਗੱਲ ਕਰਦਾ, ਇਹ 'ਚ ਵਾਟਰ ਰੈਸਿਸਟੈਂਟ ਵੀ ਹੈਗੇ ਆ।
ਹੂੰ
ਸਡਨਲੀ ਜੇ ਕਿਸੇ ਕਸਟਮਰ ਦੇ ਕੋਲੋਂ ਅਚਾਨਕ ਕਈ ਵਾਰ ਜਾਂ ਬਾਰਿਸ਼ 'ਚ ਜਾ ਰਿਹਾ ਜਾਂ ਪਾਣੀ 'ਚ ਗਿਰ ਵੀ ਜਾਂਦਾ, ਇਹ ਪੰਦਰਾਂ ਮਿੰਟ ਤੱਕ ਇਹਦੇ ਬਲੂਟੁੱਥ ਦੇ ਵਿੱਚ ਪਾਣੀ ਨਹੀਂ ਜਾਂਦਾ ਸਰ।
ਹੂੰ ਅੱਛਾ।
ਪੰਦਰਾਂ ਮਿੰਟ ਤੱਕ ਇਹਦੇ 'ਚ ਪਾਣੀ ਨਹੀਂ ਜਾਂਦਾ ਸਰ।
ਹੂੰ
ਤੁਸੀਂ ਆਰਾਮ ਨਾਲ ਨੂੰ ਜੇ ਡਿੱਗ ਵੀ ਗਏ ਅਚਾਨਕ ਸਡਨਲੀ ਤੁਸੀਂ ਕੱਢ ਲੈਂਦੇ ਹੋ, ਵਾਟਰ ਰੈਸਿਸਟੈਂਟ ਦਾ ਹੁੰਦਾ ਪੰਦਰਾਂ ਮਿੰਟ ਤੋਂ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨੂੰ ਕੱਢ ਲੈਂਦੇ, ਪਾਣੀ ਜਾਏਗਾ ਨਹੀਂ ਸਰ, ਠੀਕ ਹੈ ਜੀ।
ਹੂੰ
ਇਸ ਤੋਂ ਬਾਅਦ ਇਹਦੀ ਮੈਂ ਜੇ ਗੱਲ ਕਰਦਾ ਖਾਸੀਅਤ ਦੀ, ਰਾਊਂਡ ਸ਼ੇਪ ਦੇ ਵਿੱਚ ਦਿੱਤੇ ਗਏ ਨੇ। ਅੱਜ ਕੱਲ੍ਹ ਬਾ ਸਾਰੀ ਕੰਪਨੀਆਂ ਕੋਈ ਸਕੁਏਅਰ ਦੇ ਵਿੱਚ ਕੱਢ ਰਿਹਾ, ਕੋਈ ਟ੍ਰਾਇੰਗਲ ਦੇ ਵਿੱਚ ਕੱਢ ਰਿਹਾ, ਇਹ ਰਾਊਂਡ ਨਵੀਂ ਟੈਕਨੋਲੋਜੀ ਕੱਢੀ ਆ, ਅਲੱਗ ਜਿਹੀ ਟੈਕਨੋਲੋਜੀ ਕੱਢੀ ਹੈ ਜੀ।
ਹੂੰ ਇਹ ਬਹੁਤ ਬਹੁਤ ਕਮਾਲ ਲੁੱਕ, ਬਹੁਤ ਕਮਾਲ ਦੀ ਹੈ।
ਹਾਂ, ਲੁੱਕ ਬਹੁਤ ਕਮਾਲ ਦੀ ਹੈ। ਜੇ ਕੋਈ ਕਸਟਮਰ ਚੈੱਕ ਕਰਨਾ ਚਾਹੁੰਦਾ ਹੈ, ਇਹਦੀ ਪ੍ਰਾਈਸਿੰਗ ਦੀ ਗੱਲ ਕਰਦਾ, ਬੋਕਸ ਦੇ ਸਰ ਉੱਪਰ ਮੈਂਸ਼ਨ ਹੈਗੀ ਹੈ ਚੌਂਤੀ ਸੌ ਨੜਿਨਵੇਂ, ਜਿਹਨੂੰ ਆਪਾਂ ਪੈਂਤੀ ਸੌ ਰੁਪਏ ਕਹਿ ਸਕਦੇ ਹਾਂ।
ਪੈਂਤੀ ਸੌ ਦੇ।
ਪੈਂਤੀ ਸੌ ਰੁਪਏ ਪ੍ਰਾਈਸਿੰਗ ਹੈ ਸਰ, ਘਬਰਾਉਣ ਦੀ ਕੋਈ ਗੱਲ ਨਹੀਂ ਹੈ ਕਸਟਮਰ ਨੂੰ। ਮੈਂ ਇਹਦੀ ਐਕਚੁਅਲ ਪ੍ਰਾਈਸਿੰਗ ਦੱਸ ਸਕਦਾ। ਬੋਟ ਦੀ ਸਾਈਟ 'ਤੇ ਬੋਟ ਦੀ ਸਾਈਟ 'ਤੇ ਵੀ ਆਪਾਂ ਤੁਹਾਨੂੰ ਪ੍ਰਾਈਸ ਦਿਖਾ ਰਹੇ ਹਾਂ।
ਹੂੰ
ਬੋਟ ਦੀ ਸਾਈਟ 'ਤੇ ਦੇਖੋ, ਫੋਨ ਦੇ ਵਿੱਚ ਹਰ ਕੋਈ ਕਸਟਮਰ ਆਪਣਾ ਸਰਚ ਕਰ ਸਕਦਾ ਫੋਨ 'ਚ, double two double nine pricing ਹੈ ਇਹਦੀ, ਤੇਈ ਸੌ ਰੁਪਿਆ।
ਤੇਈ ਸੌ।
ਪਰ ਅਸੀਂ ਕਸਟਮਰ ਨੂੰ ਤੇਈ ਸੌ ਰੁਪਏ ਦਾ ਨਹੀਂ ਸਰ ਅਸੀਂ ਦੇਵਾਂਗੇ।
ਹੂੰ ਅੱਛਾ, ਇੱਥੇ ਪੈਂਤੀ ਸੌ ਆ, ਸਾਈਟ ਤੇ ਹੈਗੇ ਤੇਈ ਸੌ।
ਹਾਂ, ਇੱਥੇ ਸਾਈਟ 'ਤੇ ਤੇਈ ਸੌ ਰੁਪਿਆ।
ਤੇ ਤੁਸੀਂ ਦੱਸੋ ਤੁਹਾਡੇ ਕੋਲ।
ਵੈਸੇ ਸਾਈਟ 'ਤੇ ਕੀ ਹੁੰਦਾ ਜੀ, ਕ੍ਰੈਡਿਟ ਕਾਰਡ ਵਗੈਰਾ ਲਾ ਕੇ ਲੈਸ ਕੀਤੀ ਹੁੰਦੀ ਹੈ। ਅਸੀਂ ਬਿਨਾਂ ਕ੍ਰੈਡਿਟ ਕਾਰਡ ਤੋਂ ਹੀ ਕਸਟਮਰ ਨੂੰ ਪੰਦਰਾਂ ਸੌ ਰੁਪਏ ਦਾ ਦੇਵਾਂਗੇ ਜੀ।
ਕਿਆ ਬਾਤ ਹੈ! ਤੁਸੀਂ ਦੇਖ ਸਕਦੇ ਹੋ ਕਿ ਇਹਦੇ ਬਾਕਸ ਤੇ ਪੈਂਤੀ ਸੌ ਰੁਪਈਆ ਹੈ, ਇੱਥੇ ਤੇਈ ਸੌ ਰੁਪਈਆ, ਪਰ ਇਸ ਦੁਕਾਨ ਤੇ ਤੁਹਾਨੂੰ ਬੋਟ ਦੇ ਜਿਹੜੇ Airpod ਨੇ ਇਹ ਸਿਰਫ ਤੇ ਸਿਰਫ ਪੈਂਤੀ ਸੌ ਰੁਪਏ ਦੇ ਮਿਲਣਗੇ। ਬਹੁਤ ਕਮਾਲ ਦੇ Airpod ਨੇ, ਅਸੀਂ ਯੂਜ਼ ਕਰਕੇ ਵੀ ਦੇਖੇ ਨੇ। ਫਿਲਹਾਲ ਹੁਣ ਅਸੀਂ ਆਵਾਜ਼ ਤਾਂ ਦਿਖਾ ਨਹੀਂ ਸਕਦੇ, ਯੂਜ਼ ਕਰਕੇ ਪਤਾ ਲੱਗੇਗਾ।
ਹਾਂਜੀ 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 ਸਰ, ਯੂਜ਼ਿੰਗ ਇਹਦੀ ਬਹੁਤ ਅੱਛੀ ਹੈ ਸਰ।
ਜੀ
ਦੇਖੋ, ਇਹ ਟ੍ਰੈਂਡਿੰਗ ਕੋਈ ਵੀ ਚੀਜ਼ ਦੀ ਲੁਕਿੰਗ ਜਿੰਨੀ ਜ਼ਿਆਦਾ ਅੱਛੀ ਹੋਏਗੀ ਨਾ, ਉਨੀ ਕੁ ਉਨੀ ਕੁ ਜ਼ਿਆਦਾ ਸਰ ਉਹਦੀ ਰਿਸਪੋਂਸ ਵੀ ਉਨਾ ਹੀ ਜ਼ਿਆਦਾ।
ਹੂੰ ਇਹ ਲੇਟੈਸਟ ਆਏ ਨੇ?
ਇਹ ਲੇਟੈਸਟ ਆਏ ਨੇ ਸਰ, ਇਹ ਲੇਟੈਸਟ ਆਏ ਨੇ।
ਜੀ
ਬੋਟ ਇੱਕ ਸੌ ਇਕਤਾਲੀ ਮਾਡਲ, ਕੰਪਨੀ ਨੇ ਆਪਣਾ ਨਿਊ ਮਾਡਲ ਲਾਂਚ ਕੀਤਾ। ਬੋਟ ਦਾ ਇੱਕ ਨਾਮ ਹੈ ਸਰ, ਜ਼ਬਰਦਸਤ ਨਾਮ ਹੈ ਇੰਡੀਆ ਦੇ ਵਿੱਚ।
ਜੀ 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 ਬਿਲਕੁਲ
ਸਾਊਂਡ ਬਾਰ ਵਗੈਰਾ ਇਹਨਾਂ ਨੇ ਬਹੁਤ ਕੁਝ ਕੱਢ ਦਿੱਤਾ ਇਹ, ਬਟ ਜਿਹੜੇ ਇਹ ਨਵੀਂ ਟੈਕਨੋਲੋਜੀ ਦੇ, ਨਵੀਂ ਜਨਰੇਸ਼ਨ ਦੇ ਲਈ ਬਲੂਟੁੱਥ ਆਏ ਨੇ, ਇਹ ਪੰਦਰਾਂ ਸੌ ਰੁਪਏ 'ਚ ਬਾਏ ਕਰ ਸਕਦੇ ਨੇ ਜੇ ਕਿਸੇ ਨੇ ਬਾਏ ਕਰਨਾ।
ਜੀ ਜੀ
ਮਿਲ ਤਾਂ ਤੁਹਾਨੂੰ ਹਰ ਕਿਸੇ ਮਾਰਕੀਟ ਦੇ ਵਿੱਚ ਜਾਣਗੇ, ਪਰ ਪੰਦਰਾਂ ਸੌ ਰੁਪਏ ਦੇ ਦਸ਼ਮੇਸ਼ ਕਮਿਊਨੀਕੇਸ਼ਨ ਸਟੋਰ 'ਤੇ ਹੀ ਮਿਲਣਗੇ ਤੁਹਾਨੂੰ।
ਜੀ। ਬਹੁਤ ਬਹੁਤ ਸ਼ੁਕਰੀਆ ਬਾਈ ਜੀ।
Thank you ਜੀ।
ਸੋ ਅੱਜ ਅਸੀਂ ਬੋਟ ਦੇ Airpod ਤੁਹਾਨੂੰ ਦਿਖਾਏ ਨੇ, ਬਹੁਤ ਕਮਾਲ ਦੇ Airpod ਨੇ। ਸੋ ਅਗਲੀ ਵਾਰ ਇੱਕ ਨਵੇਂ ਗੈਜਟ ਜਾਂ ਫਿਰ ਨਵੇਂ ਫੋਨ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।